ਗੰਜੇਪੰਦੀ ਸਮੱਸਿਆ ਤੋਂ ਪਰੇਸ਼ਾਨ ਲੋਕਾਂ ਨੇ ਇੱਕ ਮੁਫਤ ਕੈਂਪ ਦੇ ਵਿੱਚ ਦਵਾਈ ਦੀ ਲਗਵਾਈ ਕਿ ਉਹਨਾਂ ਲੋਕਾਂ ਦੇ ਲਈ ਆਫਤ ਆ ਗਈ ਕਿਉਂਕਿ ਦਵਾਈ ਲਗਵਾਉਣ ਤੋਂ ਬਾਅਦ ਜਦੋਂ ਲੋਕਾਂ ਨੇ ਆਪਣਾ ਸਿਰ ਧੋਤਾ ਤਾਂ ਉਹਨਾਂ ਦੀਆਂ ਅੱਖਾਂ ਦੇ ਉੱਪਰ ਇਸ ਦਾ ਮਾੜਾ ਅਸਰ ਦਿਖਣਾ ਸ਼ੁਰੂ ਹੋ ਗਿਆ ਤੇ ਲੋਕਾਂ ਦੀ ਹਸਪਤਾਲ ਦੇ ਵਿੱਚ ਭੇੜ ਜੁੜਨੀ ਸ਼ੁਰੂ ਹੋ ਗਈ ਮਾਮਲਾ ਸੰਗਰੂਰ ਦਾ ਹੈ ਜਿੱਥੇ ਕਿ ਗੰਜੇਪੰਦੀ ਸਮੱਸਿਆ ਦਾ ਮੁਫਤ ਦੇ ਵਿੱਚ ਇਲਾਜ ਕਰਨ ਦੇ ਲਈ ਕੈਂਪ ਲੱਗਿਆ ਤੇ ਇਸ ਕੈਂਪ ਦੇ ਵਿੱਚ ਸੈਂਕੜੇ ਲੋਕਾਂ ਨੇ ਆਪਣੇ ਸਿਰ ਦੇ ਉੱਪਰ ਦਵਾਈ ਲਗਵਾਈ ਲੇਕਿਨ ਦਵਾਈ ਲਗਵਾਉਣ ਤੋਂ ਬਾਦ ਜਦੋਂ ਉਹਨਾਂ ਆਪਣਾ ਸਿਰ ਧੋਤਾ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਤੇ ਇਸ ਤੋਂ ਬਾਅਦ ਬਹੁਤ ਸਾਰੇ ਲੋਕ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਪਹੁੰਚੇ। ਬੀਤੀ ਰਾਤ ਇਹਨਾਂ ਮਰੀਜ਼ਾਂ ਦੇ ਕਿੰਨਟੀ ਵੀ ਦੱਸੇ ਜਾ ਰਹੇ ਸੀ ਲੇਕਿਨ ਹੁਣ ਸਰਕਾਰੀ ਹਸਪਤਾਲ ਦੇ ਡਾਕਟਰਾਂ ਦੇ ਮੁਤਾਬਕ 60 ਤੋਂ 65 ਮਰੀਜ਼ ਉਹਨਾਂ ਦੇ ਕੋਲ ਆ ਚੁੱਕੇ ਨੇ। ਕੋਈ ਕਹਿੰਦੇ ਆ ਵੀ ਸੁਣਨ ਚ ਆ ਵੀ ਕਾਲੀਦੇਵੀ ਮੰਦਿਰ ਚ ਕੋਈ ਕਿਸੇ ਨੇ ਕੈਂਪ ਲਗਾਇਆ ਹੈ। ਕੋਈ ਕਿਸੇ ਕੋਲ ਕੋਈ ਇਨਫਰਮੇਸ਼ਨ ਕੋਈ ਨਹੀਂ ਕੋਈ ਸਾਨੂੰ ਕੋਈ ਕਿਸੇ ਤੋਂ ਕੋਈ ਪਰਮਿਸ਼ਨ ਨਹੀਂ ਉਹਨਾਂ ਨੇ ਲਈ ਜਿਹੜੇ ਬੰਦੇ ਨੇ ਵੀ ਲਾਇਆ। ਤਾ ਉਥੇ ਕੁਛ ਉਹਨੇ ਕੋਈ ਗੰਗੇਪਣ ਦੀ ਕੋਈ ਦਵਾਈ ਦਿੱਤੀ ਐ ਸਿਰ ਤੇ ਲਾਉਣ ਨੂੰ ਉਹਦੇ ਨਾਲ ਪੇਸ਼ੈਂਟਸ ਨੂੰ ਰਿਐਕਸ਼ਨ ਹੋ ਗਿਆ ਉਹ ਸਾਡੇ ਕੋਲ ਪੇਸ਼ੈਂਟਸ ਰਾਤ ਦੇ ਹੀ ਆ ਰਹੇ ਨੇ ਤੇ ਉਹ ਸਿਵਲ ਸਾਡੇ ਐਮਰਜੈਂਸੀ ਚ ਤੇ ਸਾਡੇ ਡਾਕਟਰ ਸਾਹਿਬ ਆਈ ਸਪੈਸ਼ਲਿਸਟ ਆ ਉਹ ਟਰੀਟ ਕਰ ਰਹੇ ਨੇ ਕੱਲ ਦੀ ਤੇ ਸਕਿਨ ਸਪੈਸ਼ਲਿਸਟ ਵੀ ਟਰੀਟ ਕਰ ਰਹੇ ਨੇ ਇਸ ਤਰ੍ਹਾਂ ਦੀ ਸ਼ਿਕਾਇਤ ਆ ਸਰ ਜਿਹੜੀ ਮਰੀਜ਼ਾਂ ਦੇ ਵੱਲੋਂ ਕੀਤੀ ਜਾ ਰਹੀ ਉਹਨਾਂ ਦੇ ਵੱਲੋਂ ਵੀ ਜਿਵੇਂ ਸਵੇਲਿੰਗ ਆਫ ਆਈਜ਼ ਕੀਤਾ ਇਹ ਇੱਕ ਰੈਡਨੈਸ ਆ ਆਈਜ਼ ਫੋਰਨ ਬਾਡੀ ਸੈਂਸੇਸ਼ਨ ਤੇ ਵਾਟਰਿੰਗ ਹੈ ਜਿਵੇਂ ਇਸ ਟਾਈਪ ਦੀ ਰੈਐਕਸ਼ਨ ਜਿਹੜੀ ਆਈ ਦੀ ਵਿੱਚ ਆਈ ਹੈ ਤੇ ਸਕਿਨ ਦੇ ਵੀ ਕੁਝ ਰੈਐਕਸ਼ਨ ਆਈ ਹੈ ਕਹਿੰਦੇ ਜਿਵੇਂ ਸਿਰ ਤੇ ਬਲਿਸਟਰਸ ਬਣ ਗਏ ਸਰ ਹੁਣ ਤੱਕ ਕਿੰਨੇ ਪੇਸ਼ੈਂਟ ਹਾਂ ਜੀ ਕਿੰਨੇ ਪੇਸ਼ੈਂਟ ਟੋਟਲ ਹੁਣ ਤੱਕ ਜਿਹੜੇ ਆਏ ਹੁਣ ਤੱਕ 60 ਤੋਂ 65 ਦੇ ਵਿੱਚ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਹੈਗਾ ਵੀ ਹੁਣ ਤੱਕ ਆਏ ਨੇ ਆ ਡਾਕਟਰ ਸਾਹਿਬ ਨਾਲ ਬੈਠੇ ਆ ਸਕਿਨ ਸਪੈਸ਼ਲਿਸਟ ਸਾਡੇ ਆਈ ਸਪੈਸ਼ਲਿਸਟ ਐਸ ਐਮ ਸਰ ਹੁਣ ਤੱਕ ਜਿਹੜੇ ਪੇਸ਼ੈਂਟ ਲਗਾਤਾਰ ਆ ਰਹੇ ਨਹੀਂ ਆ ਲਗਾਤਾਰ ਆਈ ਜਾਂਦੇ ਨੇ ਰਾਤ ਆ ਕੇ ਜਿਵੇਂ ਚਲੇ ਗਏ ਟ੍ਰੀਟਮੈਂਟ ਲੈ ਕੇ ਅਸੀਂ ਪੂਰੀ ਟ੍ਰੀਟਮੈਂਟ ਡਾਕਟਰ ਸਾਹਿਬ ਨੇ ਬੜੀ ਵਧੀਆ ਹੈਂਡਲ ਕਰਾਈ ਐ ਐਸਐਮਓ ਸਾਹਿਬ ਨੇ ਤੇ ਆਈ ਸਪੈਸ਼ਲਿਸਟ ਸਾਡੇ ਇਹਨਾਂ ਨੇ ਵੀ ਸਾਰੀ ਰਾਤ ਲੱਗੇ ਰਹੇ ਟ੍ਰੀਟਮੈਂਟ ਕਰਕੇ ਜਿਵੇਂ ਪੇਸ਼ੈਂਟ ਟ੍ਰੀਟਮੈਂਟ ਲੈ ਕੇ ਨਾਲ ਘਰ ਚਲੇ ਗਏ ਤੇ ਇੱਕ ਪੇਸ਼ੈਂਟ ਦਾਖਲ ਕੀਤਾ ਸੀ ਉਹ ਲਾਮਾ ਹੋ ਗਿਆ ਸੀਗਾ ਉਸ ਤੋਂ ਬਾਅਦ ਸਵੇਰੇ ਫਿਰ ਦੁਬਾਰਾ ਉਹਨਾਂ ਨੂੰ ਕਿਹਾ ਸੀਗਾ ਵੀ ਦਿਖਾਣਾ ਸਵੇਰੇ ਫਿਰ ਉਹ ਸਵੇਰੇ ਦੇ ਆ ਰਹੇ ਨੇ ਦਿਖਾਣਾ ਸਰ ਜਿਸ ਤਰ੍ਹਾਂ ਕੈਂਪ ਲਗਾਉਂਦੇ ਨੇ ਹੈ ਤਾਂ ਡਿਪਾਰਟਮੈਂਟ ਤੋਂ ਐਨਓਸੀ ਲੈਣੀ ਹੁੰਦੀ ਹੈ ਕਿਉਂਕਿ ਇਸ ਤਰ੍ਹਾਂ ਦੀ ਕੋਈ ਡਿਪਾਰਟਮੈਂਟ ਤੋਂ ਵੱਲੋਂ ਐਨਓਸੀ ਜਾਰੀ ਕੀਤੀ ਗਈ ਸੋ ਉਹਨੂੰ ਕੈਂਪ ਦੇ ਦੇਖੋ ਕੈਂਪ ਦੀ ਜਿਹੜੀ ਹੈ ਸਿਰਫ ਇੱਕ ਬਲੱਡ ਦਾ ਕੈਂਪ ਜਿਹੜਾ ਹੁੰਦਾ ਉਹਦੀ ਪਰਮਿਸ਼ਨ ਹੁੰਦੀ ਹੈ ਤੇ ਇੱਕ ਹੁੰਦੀ ਹੈ ਆਈ ਆਈ ਦਾ ਕੋਈ ਕੈਂਪ ਹੁੰਦਾ ਉਹਦੀ ਹੁੰਦੀ ਹੈ ਪਰਮਿਸ਼ਨ ਇਹ ਜਿਹੜਾ ਇਹਦੀ ਤਾਂ ਕੋਈ ਪਰਮਿਸ਼ਨ ਹੁੰਦੀ ਨਹੀਂ ਨਾ ਨਾ ਅਸੀਂ ਸਾਡੇ ਕੋਲ ਕੋਈ ਇਸ ਤਰ੍ਹਾਂ ਹੁੰਦਾ ਹੈ ਇਹ ਤਾਂ ਪਤਾ ਨਹੀਂ ਕਿ ਕਿਸ ਤੋਂ ਪੁੱਛ ਕੇ ਉਹਨਾਂ ਨੇ ਲਾਇਆ ਸਾਨੂੰ ਨਹੀਂ ਪਤਾ ਦੇ ਬਾਰੇ ਕੋਈ ਇਹਦੇ ਖਿਲਾਫ ਹੁਣ ਲਿਖੀ ਕੋਈ ਪ੍ਰਸ਼ਾਸਨਿਕ ਮਿਲ ਜਾ ਗਿਆ ਜੀ ਕੋਈ ਇਹਦੇ ਖਿਲਾਫ ਐਸਐਮਓ ਸਾਹਿਬ ਨੇ ਕੱਲ ਪੁਲਿਸ ਨੂੰ ਫਾਰਮ ਕਾ ਕੀਤਾ ਹੋਇਆ ਐਸਡੀਐਮ ਸਾਹਿਬ ਡੀਸੀ ਸਾਹਿਬ ਦੀ ਨੋਟਿਸ ਵੀ ਹੈ ਪ੍ਰਸ਼ਾਸਨ ਵੱਲੋਂ ਹੁਣ ਜਿਹੜਾ ਐਕਸ਼ਨ ਲਿਆ ਜਾਊਗਾ ਟੀਮ ਬਣੂਗੀ ਪੂਰੀ ਪੁਲਿਸ ਦੀ ਵੀ ਵਿੱਚ ਹੈਲਥ ਦੀ ਵੀ ਸਾਡੇ ਕੋਲ ਕੱਲ ਰਾਤ ਰੁੱਕ ਕੇ ਆਏ ਸੀਗੇ ਕਿ ਕੁਝ ਪੇਸ਼ੈਂਟ ਦਾਖਲ ਹੋਏ ਹਨ ਜਦੋਂ ਸਾਡੇ ਆਈਓ ਜਦੋਂ ਇੱਥੇ ਆਏ ਤਾਂ ਉਹ ਆਪਣਾ ਲੈਫਟ ਲਾਭਾ ਹੋ ਚੁੱਕੇ ਸੀਗੇ ਹੁਣ ਸਵੇਰੇ ਫੇਰ ਅਸੀਂ ਆਇਆ ਹਸਪਤਾਲ ਦੇ ਵਿੱਚ ਔਰ ਜਿਹੜੇ ਰੁਕੇ ਸਾਡੇ ਕੋਲ ਆਏ ਸੀ ਉਹਨਾਂ ਦੇ ਰਿਗਾਰਡਿੰਗ ਅਸੀਂ ਪਤਾ ਕਰ ਰਹੇ ਹਾਂ ਪੇਸ਼ੈਂਟਸ ਜਦੋਂ ਸਾਨੂੰ ਕੋਈ ਪੇਸ਼ੈਂਟ ਆਪਣਾ ਸਟੇਟਮੈਂਟ ਲਿਖਾਇਆ ਗਿਆ ਉਸ ਦੇ ਮੁਤਾਬਕ ਬਰਦੀ ਕਰਵਾਈ ਕੀਤੀ ਐ ਐਸਐਮਓ ਨੇ ਵੀ ਰਿਟਨ ਦੇ ਵਿੱਚ ਤੁਹਾਨੂੰ ਸਾਡੂ ਰੁਕਾ ਭੇਜਿਆ ਸੀ ਨਾ ਉਹ ਰੈਸਪੋਸ ਆਉਂਦਾ ਅੱਛਾ ਜੀ ਰੁਕਾ ਭੇਜਿਆ ਸੀਗਾ ਉਹਦੇ ਮੁਤਾਬਕ ਹੀ ਅਸੀਂ ਇੱਥੇ ਆਏ ਸੀ ਉਦੋਂ ਸਾਰੇ ਪੇਸ਼ੈਂਟ ਲਾਭਾ ਹੋ ਗਏ ਸੀਗੇ ਨੋਬਾਡੀ ਵਾਸ ਐਡਮਿਟਿਡ ਟੂ ਦਾ ਹਸਪੀਟਲ ਸਰ ਕੋਈ ਪਰਮਿਸ਼ਨ ਹੈ ਕਿਸੇ ਕੈਂਪ ਲਗਾਉਣ ਦੀ ਇਹਨਾਂ ਨੇ ਵੀ ਉਹ ਜਦੋਂ ਸਾਨੂੰ ਕੋਈ ਸਟੇਟਮੈਂਟ ਦੇਗਾ ਉਸ ਤੋਂ ਬਾਅਦ ਦੈਟ ਇਜ਼ ਅ ਮੈਟਰ ਆਫ ਰਿਕਾਰਡ ਦੈਟ ਜੇ ਕੋਈ ਐਸਐਮਓ ਨਾਲ ਹਸਪਤਾਲ ਵਾਲੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਇਹ ਗੱਲ ਜੀ ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਬਟ ਜਦੋਂ ਸਾਨੂੰ ਕੋਈ ਪੇਸ਼ੈਂਟ ਆਪਣਾ ਬਿਆਨ ਲਿਖਵਾਏਗਾ ਉਸ ਤੋਂ ਬਾਅਦ ਮਨਜ਼ੂਰੀ ਲੈ ਕੇ ਤਾਂ ਉਹੀ ਦੱਸ ਸਕਦੇ ਨੇ ਸਿਵਲ ਸਰਜਨ ਨੇ ਕੀ ਮਨਜ਼ੂਰੀ ਉਹ ਥੋੜੀ ਦੇਖ ਲਓ ਜੀ ਮਨਜ਼ੂਰੀ ਤਾਂ ਸਿਵਲ ਮੈਡੀਕਲ ਸਟੇਸ਼ਨ ਦੱਸੇਗਾ ਦੈਟ ਦਾ ਸੈਟ ਇਜ਼ ਅ ਮੈਟਰ ਆਫ ਐਸਜੀਐਮ ਆਰ ਡੀਸੀ ਸਰ ਹਾਂ ਹਾਂ ਠੀਕ ਹੈ ਨਾ ਕਿਉਂਕਿ ਹੈਲਥ ਦੇ ਰਿਗਾਰਡਿੰਗ ਹੈ ਜੋ ਤਾਂ ਫਿਰ ਐਸ ਐਮਓ ਵਗੈਰਾ ਜਿਸ ਮਤਲਬ ਉਹ ਦੱਸ ਰਗੇ ਸਟੇਟਮੈਂਟ ਕਿ ਬੈਦਰ ਹੋ ਰਹਾ ਹੈ ਮੇਰੇ ਪਿਛੇ ਦਿੱਤੀ ਹੈ ਨਹੀਂ ਕਿਸੇ ਵੀ ਆਰ ਜਸਟ ਫੋਰ ਦਾ ਪੇਸ਼ੈਂਟਸ ਸਾਨੂੰ ਕੋਈ ਪੇਸ਼ੈਂਟ ਬਿਆਨ ਲਿਖਵਾਇਆਗਾ ਵੀ ਆਰ ਹੇਅਰ ਅਸੀਂ ਦੋ ਚਾਰ ਪੇਸ਼ੈਂਟਾਂ ਨਾਲ ਗੱਲ ਵੀ ਕੀਤੀ ਹੈ ਬਟ ਦੇ ਆਰ ਨਾਟ ਐਗਰੀ ਫੋਰ ਜੀ ਵੀ ਦੇ ਸਿਟੂ ਜਦੋਂ ਵੀ ਸਾਨੂੰ ਕੋਈ ਬਿਆਨ ਲਿਖਵਾਉਂਦਾ ਅਸੀਂ ਬਿਆਨ ਨਹੀਂ ਲਿਖਵਾਉਂਦਾ ਤਾਂ ਕੀ ਕਾਰਵਾਈ ਹੋਗੀ ਤੁਸੀਂ ਦਿਖਾਓਗੇ ਡੀਸੀ ਸਰ ਨਾਲ ਗੱਲ ਕਰਕੇ ਵੱਡੀ ਕਾਰਵਾਈ ਕਦੀ ਕਰਾਂਗੇ ਜਿਹਨਾਂ ਨੇ ਕੈਂਪ ਲਗਾਇਆ ਹੈ ਜਿਹਨਾਂ ਦਾ ਪ੍ਰੋਬਲਮ ਦਈ ਹੈ ਪਬਲਿਕ ਪਬਲਿਕ ਨੂੰ ਹਮ ਹਮ